ਪੰਜਾਬ ਦੇ ਇੱਕ ਅਜਿਹੇ ਸਕੂਲ ਦੀ ਗੱਲ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿੱਥੇ ਕਿ ਇੱਕ ਮਾਸਟਰ ਹਮੇਸ਼ਾ ਹੀ ਫਰਲੋ ਮਾਰ ਜਾਂਦਾ ਹੈ। ਬੱਚਿਆਂ ਦਾ ਅਕਸਰ ਅਸੀਂ ਸੁਣਿਆ ਸੀ ਕਿ ਬੱਚੇ ਜਿਹੜੇ ਨੇ ਸਕੂਲ ਦੇ ਵਿੱਚੋਂ ਫਰਲੋ ਮਾਰ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪੜ੍ਹਾਈ ਤੋਂ ਕਈ ਕਈ ਵਾਰੀ ਮਨ ਅੱਕ ਜਾਂਦਾ, ਪਰ ਅਧਿਆਪਕਾਂ ਦਾ ਅਜਿਹਾ ਕਰਨਾ ਕਾਫੀ ਚਿੰਤਾਜਨਕ ਹੁੰਦਾ। ਤਾਂ ਅਜਿਹਾ ਮਾਮਲਾ ਇੱਕ ਪੰਜਾਬ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਕਿ ਇੱਕ ਅਧਿਆਪਕ ਵੱਲੋਂ ਜਿਹੜੀ ਹੈ ਉਹ ਫਰਲੋ ਮਾਰੀ ਜਾਂਦੀ ਸੀ। ਤਾਂ ਤਰੀਕਾ ਜਿਹੜਾ ਅਪਣਾਇਆ, ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਇੱਕ ਪਿੰਡ ਦੀ ਹੀ ਕੁੜੀ ਨੂੰ ਚੰਦ ਪੈਸਿਆਂ ਦੇ ਉੱਤੇ ਰੱਖ ਕੇ ਉਸ ਨੂੰ ਜਿਹੜਾ ਕਿ ਅਧਿਆਪਕ ਬਣਾਇਆ ਗਿਆ ਸਕੂਲ ਦੇ ਵਿੱਚ ਅਤੇ ਉਸ ਨੂੰ ਹੀ ਬੱਚਿਆਂ ਨੂੰ ਪੜ੍ਹਾਉਣ ਦੀ ਜ਼ਿੰਮੇਵਾਰੀ ਦਿੱਤੀ ਗਈ। ਤਾਂ ਜਦੋਂ ਛਾਪੇਮਾਰੀ ਹੁੰਦੀ ਆ ਤਾਂ ਸਾਰਾ ਭੇਦ ਜਿਹੜਾ ਆ ਇਹ ਖੁੱਲ੍ਹ ਜਾਂਦਾ ਤੇ ਮਾਸਟਰ ਨੂੰ ਵੀ ਕੋਲ ਬੁਲਾ ਕੇ ਗੁਰਦੀਪ ਸਿੰਘ ਰੰਧਾਵਾ ਜਿਹੜੇ ਨੇ ਉਹ ਚੰਗੀ ਝਾੜ ਪਾਉਂਦੇ ਨੇ। ਤਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਿੱਖਿਆ ਦੇ ਵਿੱਚ ਕ੍ਰਾਂਤੀ ਜਿਹੜੀ ਆ ਲਿਆਂਦੀ ਗਈ ਹੈ। ਨਵੇਂ-ਨਵੇਂ ਸਕੂਲਾਂ ਦਾ ਜਿਹੜਾ ਉਦਘਾਟਨ ਕੀਤਾ ਜਾ ਰਿਹਾ ਤਾਂ ਜੋ ਪੰਜਾਬ ਦੇ ਵਿੱਚ ਸਿੱਖਿਆ ਦੀ ਕ੍ਰਾਂਤੀ ਲਿਆਈ ਜਾਵੇ, ਪੰਜਾਬ ਦੇ ਜੋ ਲੋਕ ਨੇ ਤਾਂ ਉਹਨਾਂ ਨੂੰ ਜਿਹੜਾ ਵੱਧ ਤੋਂ ਵੱਧ ਸਿੱਖਿਆ ਜਿਹੜੀ ਆ ਉਹ ਪ੍ਰਾਪਤ ਹੋ ਸਕੇ ਤੇ ਆਪਣੀ ਸਿੱਖਿਆ ਪ੍ਰਾਪਤ ਕਰਕੇ ਉਹ ਚੰਗੇ ਰੁਜ਼ਗਾਰ ਭਾਲਣ ਅਤੇ ਦੇਸ਼ ਦਾ ਨਾਮ ਰੌਸ਼ਨ ਕਰੇ ਅਤੇ ਪੰਜਾਬ ਦੀ ਤਰੱਕੀ ਹੋਵੇ, ਮੁੜ ਪੰਜਾਬ ਜਿਹੜਾ ਰੰਗਲਾ ਪੰਜਾਬ ਬਣੇ। ਤਾਂ ਜਦੋਂ ਇਸ ਮਾਸਟਰ ਦੀ ਕਰਤੂਤ ਸਾਰਿਆਂ ਸਾਹਮਣੇ, ਜਿਹੜੇ ਕਿ ਗੁਰਦੀਪ ਸਿੰਘ ਡੇਰਾ ਬਾਬਾ ਨਾਨਕ ਤੋਂ ਐਮਪੀ ਨੇ, ਉਹ ਆਪਣੇ ਮੂੰਹੋਂ ਦੱਸਦੇ ਨੇ। ਤਾਂ ਇੱਥੋਂ ਤੱਕ ਮਾਸਟਰ ਵੱਲੋਂ ਸਕੂਲ ਦੇ ਵਿੱਚ ਲਗਾਏ ਗਏ ਸੀਸੀਟੀਵੀ ਕੈਮਰਿਆਂ ਦੀ ਵੀ ਭੰਨਤੋੜ ਕਰਵਾਈ ਗਈ ਤਾਂ ਜੋ ਕੋਈ ਵੀ ਸਕੂਲ ਦੇ ਵਿੱਚ ਆਉਂਦਾ ਜਾਂਦਾ ਨਾ ਪਤਾ ਲੱਗੇ। ਤਾਂ ਇਹ ਮਾਸਟਰ ਪਲਾਨ ਜਿਹੜਾ ਆ ਉਸ ਅਧਿਆਪਕ ਦਾ ਸੀ, ਜੋ ਸਕੂਲ ਦੇ ਵਿੱਚੋਂ ਹਮੇਸ਼ਾ ਫਰਲੋ ਤੇ ਰਹਿੰਦਾ ਸੀ, ਤਾਂ ਆਪਣੀ ਥਾਂ ਤੇ ਪਿੰਡ ਦੀ ਹੀ ਕਿਸੇ ਕੁੜੀ ਨੂੰ ਥੋੜੇ ਪੈਸਿਆਂ ਦੇ ਉੱਤੇ ਰੱਖ ਕੇ ਉਸ ਤੋਂ ਅਧਿਆਪਕ ਦਾ ਕੰਮ ਲੈਂਦਾ ਸੀ। ਤਾਂ ਹੁਣ ਤੁਸੀਂ ਜਿਹੜੀ ਹੈ ਤੁਹਾਨੂੰ ਵੀਡੀਓ ਸੁਣਾ ਦਿੰਦੇ ਆ ਤੇ ਸਾਰਾ ਹਾਲ ਜਿਹੜਾ ਆ ਤੁਹਾਨੂੰ ਖੁਦ ਸਮਝ ਆ ਜਾਵੇਗਾ।
ਖੜਾ ਕੀ ਨਾ ਕੁਲਵਿੰਦਰ ਸਿੰਘ ਟੀਚਰ ਹੈ, ਚਾਰ ਸਾਲ ਹੋ ਗਏ ਇਹਨੂੰ ਇੱਥੋਂ ਲੱਗੇ ਨੂੰ। ਤਾਂ ਪਿੰਡ ਵਾਲਿਆਂ ਮੈਨੂੰ ਦੱਸਿਆ ਕਿ ਇਹਨੇ ਕੋਈ ਚਾਰ ਹਜ਼ਾਰ ਤੱਕ ਲੜਕੀ ਰੱਖੀ ਹੈ ਜਿਹੜੀ ਜਿਹੜੀ ਆਪਣਾ ਇਹ ਸਕੂਲ ਨੂੰ ਖੋਲਦੀ ਆ ਔਰ ਬੱਚਿਆਂ ਨੂੰ ਉਹ ਪੜ੍ਹਾਉਂਦੀ ਆ। ਇਹੋ ਜਿਹੇ ਟੀਚਰਾਂ ਦੀ ਮੇਰੇ ਖਿਆਲ ਇਹੋ ਜਿਹੇ ਐਜੂਕੇਸ਼ਨ ਤੋਂ ਇਹੋ ਜਿਹੇ ਟੀਚਰਾਂ ਦੀ ਲੋੜ ਹੀ ਨਹੀਂ। ਸਾਹਮਣੇ ਬੀਪੀਓ ਸਾਹਿਬ ਬੈਠੇ, ਇੱਧਰ ਆਓ ਬੀਪੀਓ ਸਾਹਿਬ ਤੁਸੀਂ ਵੀ। ਇੱਧਰ ਆਓ, ਇੱਧਰ। ਤੁਸੀਂ ਆਪ ਚੁੱਪ ਕਰ, ਚੁੱਪ ਕਰ। ਆਹ ਬੀਪੀਓ ਸਾਹਿਬ ਮੇਰੇ ਲਾਗੇ ਖੜੇ ਨੇ। ਬੀਪੀਓ ਸਾਹਿਬ ਨੇ ਇਸ ਟੀਚਰ ਦੇ ਵਿਰੁੱਧ ਲਿਖਿਆ, ਅੱਗੇ ਸ਼ਿਕਾਇਤ ਕੀਤੀ ਹੈ। ਮੈਂ ਆਪਣੇ ਤੌਰ ਤੇ ਵੀ ਇਸ ਟੀਚਰ ਦੀ ਸ਼ਿਕਾਇਤ ਕਰਾਂਗਾ, ਠੀਕ ਹੈ ਨਾ, ਕਿ ਜਿਹੜਾ ਆਪਣੇ ਘਰਾਂ 'ਚ ਬਹਿ ਕੇ ਅੱਗੋਂ ਤਿੰਨ ਤਿੰਨ ਚਾਰ ਚਾਰ ਹਜ਼ਾਰ 'ਚ ਪਿੰਡ 'ਚ ਕੁੜੀਆਂ ਰੱਖ ਕੇ ਬੱਚਿਆਂ ਨੂੰ ਉਹਨਾਂ ਦਾ ਸ਼ੋਸ਼ਣ ਵੀ ਕਰਦੇ ਨੇ ਲੋਕ, ਤਾਂ ਨਾਲ ਆਪਣੀ ਡਿਊਟੀ ਤੋਂ ਜਿਹੜੀ ਕੁਤਾਹੀ ਕਰਦੇ ਨੇ। ਆਉਣ ਵਾਲੇ ਸਮੇਂ 'ਚ ਇਹਨੂੰ ਸਜ਼ਾ ਜਿਹੜੀ ਉਹ ਸਰਕਾਰ ਵੱਲੋਂ ਮਿਲਣੀ ਹੈ। ਇਹਦੇ ਤੋਂ ਅੱਗੋਂ ਵੀ ਇੱਕ ਸਬਕ ਸਿੱਖਣ ਨੂੰ ਮਿਲੇਗਾ ਕਿ ਜਿਹੜੇ ਟੀਚਰ ਆਪਣੀ ਡਿਊਟੀ ਤੋਂ ਕੁਤਾਹੀ ਕਰਦੇ ਨੇ ਉਹ ਵੀ ਹਟ ਜਾਣਗੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਫੈਸਲਾ ਕੀਤਾ ਹੈ ਕਿ ਕਿਸੇ ਨੂੰ ਵੀ ਆਪਣੀ ਬਣਦੀ ਡਿਊਟੀ ਤੋਂ ਗੈਰ ਹਾਜ਼ਰ ਰਹਿਣਾ ਜਾਂ ਆਪਣੀ ਡਿਊਟੀ ਤੋਂ ਕੁਤਾਹੀ ਕਰਨੀ, ਉਹਦਾ ਖਮਿਆਜਾ ਉਸ ਮੁਲਾਜ਼ਮ ਨੂੰ ਆਪ ਖੁਦ ਭੁਗਤਣਾ ਪਏਗਾ। ਮੈਂ ਇਸ ਪਿੰਡ ਦੀ ਜਿਹੜਾ ਕੰਮ ਹੋਇਆ, ਚੌਦਾਂ ਪੰਦਰਾਂ ਲੱਖ ਰੁਪਏ ਇਸ ਪਿੰਡ ਦੀ ਗ੍ਰਾਂਟ ਵੀ ਆਈ ਹੈ। ਮੈਂ ਇਹਦੀ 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 ਵੀ ਇਨਕੁਆਇਰੀ ਕਰਾਵਾਂਗਾ ਕਿ ਲਗਭਗ ਪੰਦਰਾਂ ਲੱਖ ਦੀ ਜਿਹੜੀ ਚਾਰ ਦੀਵਾਰੀ ਦੀ ਗ੍ਰਾਂਟ ਹੋਈ ਹੈ, ਇਹਦੀ ਉਚੇਚੇ ਤੌਰ ਤੇ ਜਿਹੜੀ ਇਨਕੁਆਇਰੀ ਕੀਤੀ ਜਾਏ, ਤਾਂ ਜਿਹੜਾ ਵੀ ਇਹਦੇ 'ਚ ਦੋਸ਼ੀ ਪਾਇਆ ਗਿਆ ਉਹਦੇ ਤੇ ਸਖਤ ਕਾਰਵਾਈ ਜਿਹੜੀ ਉਹ ਵੀ ਮੈਂ ਕਰਾਂਗਾ। ਇਸ ਕਰਕੇ ਮੈਂ ਪਿੰਡ ਵਾਲਿਆਂ ਨੂੰ ਯਕੀਨ ਦਵਾ ਕੇ ਚੱਲਿਆ ਕਿ ਤੁਸੀਂ ਬੇਫਿਕਰ ਰਹੋ, ਤੁਹਾਡੇ ਬੱਚਿਆਂ ਦੀ ਪੜ੍ਹਾਈ ਦਾ ਜ਼ਿੰਮੇਵਾਰ ਸਰਕਾਰ ਦਾ। ਸਰਕਾਰ ਨੇ ਤੁਹਾਡੇ ਬੱਚਿਆਂ ਦੀ ਐਜੂਕੇਸ਼ਨ ਲਈ ਕੀ ਕਰਨਾ, ਕਿਵੇਂ ਇਹਨਾਂ ਦਾ ਸਿੱਖਿਆ ਦਾ ਪੱਧਰ ਉੱਚਾ ਚੱਕਣਾ, ਇਹ ਸਰਕਾਰ ਆਪ ਦੇਖੇਗੀ। ਔਰ ਇਹੋ ਜਿਹੇ ਜਿਹੜੇ ਸਟਾਫ ਮੈਂਬਰ ਨੇ, ਜਿਹੜੇ ਟੀਚਰ ਨੇ, ਇਹਨਾਂ ਨੂੰ ਜਿਹੜੀ ਸਜ਼ਾ ਉਹ ਵੀ ਸਰਕਾਰ ਦੇਵੇਗੀ। ਹੌਸਲਾ ਰੱਖੋ, ਮੈਂ ਤੁਹਾਨੂੰ ਅੱਜ ਯਕੀਨ ਦਵਾ ਕੇ ਚੱਲਿਆ, ਬੇਫਿਕਰ ਰਹੋ, ਸਾਰਾ ਕੁਝ ਕਰਾਂਗੇ। ਇਸ ਕਰਕੇ ਤੁਹਾਡਾ ਜਿਹੜੇ ਤੁਸੀਂ ਪਿੰਡ ਵਾਲੇ ਆਏ ਹੋ, ਦੁਖੀ ਮਨ ਨਾਲ ਆਏ ਹੋ, ਕੋਈ ਗੱਲ ਨਹੀਂ। ਐਸੇ ਆਓ, ਜੇ ਕਿਸੇ ਨੇ ਹੋਰ ਪਿੰਡ ਵਾਲੇ ਨੇ ਕੋਈ ਗੱਲ ਕਰਨੀ ਹੈ, ਆਓ ਜੀ, ਤੁਸੀਂ ਦੱਸੋ।
ਸਰ, ਇੱਕ ਕੈਮਰੇ ਲਵਾਏ ਨੇ, ਕੈਮਰੇ ਇੱਕ ਦਿਨ ਇਹਨਾਂ ਚਾਲੂ ਨਹੀਂ ਕਰਵਾਏ ਜਦੋਂ ਲਾਏ।
ਆਹ ਦੱਸੋ ਜੀ, ਦੱਸੋ, ਇੱਧਰ ਤਾਂ ਦੱਸੋ ਮਾਈਕ ਤੇ।
ਕੈਮਰੇ ਲੱਗੇ ਸੀ ਸਾਡੇ ਸਕੂਲੇ, ਜਦੋਂ ਦੇ ਲਾਏ ਨੇ ਇੱਕ ਦਿਨ ਨੀ ਚਾਲੂ ਕਰਵਾਏ ਨੇ ਤੇ ਤੋੜ ਦਿੱਤੇ ਸਾਰੇ ਬੱਚਿਆਂ ਨੇ ਤਾਂ ਪਤਾ ਹੀ ਨਾ ਲੱਗੇ ਵੀ ਕੌਣ ਇੱਥੇ ਆਉਂਦਾ, ਕੌਣ ਜਾਂਦਾ।
ਹਾਂ, ਦੇਖ ਲਓ, ਇੰਨੀ ਘਟੀਆ ਗੱਲ ਪਿੰਡ ਦਾ ਵਸਨੀਕ ਆਣ ਕੇ ਦੱਸ ਗਿਆ। ਕੈਮਰੇ ਲਾ ਕੇ ਕਹਿੰਦੇ ਆਪੇ ਹੀ ਤੁੜਵਾਤੇ ਨੇ ਕਿ ਪਤਾ ਹੀ ਨਾ ਲੱਗਿਆ ਵੀ ਕਦੋਂ ਕੋਈ ਆਇਆ ਤੇ ਕਦੋਂ ਕੋਈ ਸਕੂਲ ਚੋਂ ਗਿਆ। ਐਡੇ ਘਟੀਆ ਕਿਸਮ ਦੇ ਲੋਕ ਜਿਹੜੇ, ਇਹਨਾਂ ਨੂੰ ਸਮਾਜ 'ਚ ਕਿਤੇ ਜਗ੍ਹਾ ਪ੍ਰਮਾਤਮਾ ਨਾ ਹੀ ਦੇਵੇ ਤੇ ਚੰਗਾ। ਇਸ ਕਰਕੇ ਮੈਂ ਤੁਹਾਨੂੰ ਪਿੰਡ ਵਾਲਿਆਂ ਨੂੰ ਯਕੀਨ ਦਵਾ ਕੇ ਚੱਲਿਆ ਕਿ ਤੁਸੀਂ ਕੋਈ ਨਹੀਂ, ਤੁਹਾਡੇ ਬੱਚੇ ਸਾਡੇ ਬੱਚੇ ਨੇ, ਇਹ ਸਰਕਾਰ ਦੇ ਬੱਚੇ ਨੇ। ਇਸ ਕਰਕੇ ਤੁਹਾਡੇ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਦੀ ਜ਼ਿੰਮੇਵਾਰੀ ਹੈ ਉਹ ਸਰਕਾਰ ਦੀ ਹੈ। ਇਸ ਕਰਕੇ ਆਉਣ ਵਾਲੇ ਸਮੇਂ 'ਚ ਠੀਕ ਕਰਾਂਗੇ ਇਹਨਾਂ ਨੂੰ ਸਾਰਾ ਕੁਝ। ਫਿਰ ਵੀ ਮੈਂ ਵੇਖਣ ਡਿਆ ਬੜੇ ਮਾਯੂਸ ਬੈਠੇ ਨੇ ਪਿੰਡ ਵਾਲੇ। ਇਹਨਾਂ ਦੇ ਚਿਹਰਿਆਂ ਤੋਂ ਪਤਾ ਲੱਗਦਾ ਕਿ ਇਹਨਾਂ ਦੇ ਪਿੰਡ 'ਚ ਬੱਚਿਆਂ ਨੂੰ ਕੈਸੀ ਸਿੱਖਿਆ ਮਿਲਦੀ ਹੈ। ਇੱਕ ਮਾੜਾ ਜਿਹਾ ਉੱਧਰ ਹੀ ਮੰਨ ਲਾ ਕਿ ਕਿਵੇਂ ਮਾਯੂਸ ਹੋਈ ਮਾਯੂਸੀ 'ਚ ਬੈਠੇ ਨੇ ਵਿਚਾਰੇ। ਇਸ ਕਰਕੇ ਬੇਫਿਕਰ ਰਹੋ। ਇਸੇ ਕਰਕੇ ਮੈਂ ਪਿੰਡਾਂ 'ਚ ਆਉਣ ਡਿਆ ਕਿ ਮੈਨੂੰ ਪਤਾ ਲੱਗਾ ਕਿਹੜੇ ਪਿੰਡ 'ਚ ਟੀਚਰ ਸਹੀ ਕੰਮ ਕਰਦੇ ਨੇ ਤਾਂ ਕਿਹੜੇ ਪਿੰਡਾਂ 'ਚ ਗਲਤ ਕੰਮ ਕਰਦੇ ਨੇ। ਇਸ ਕਰਕੇ ਮੈਂ ਕੋਈ ਹਰ ਪਿੰਡ 'ਚ, ਭਾਵੇਂ ਪ੍ਰਾਇਮਰੀ ਸਕੂਲ ਹੋਵੇ, ਮਿਡਲ ਹੋਵੇ, ਹਾਈ ਹੋਵੇ, ਮੈਂ ਟੋਟਲ ਆਪਣੇ ਹਲਕੇ ਦੇ ਸਾਰੇ ਪਿੰਡਾਂ 'ਚ ਜਾ ਕੇ ਵੇਖਣਾ। ਔਰ ਜਿੰਨਾ ਚਿਰ ਮੈਂ ਜਾ ਕੇ ਵੇਖਿਆ ਨਾ, ਓਨਾ ਚਿਰ ਸਮਝ ਨਹੀਂ ਲੱਗਣੀ ਕਿ ਲੋਕ ਕੀ ਕਰਦੇ, ਕਦੋਂ ਆਉਂਦੇ, ਕਦੋਂ ਜਾਂਦੇ, ਕੀ ਕਰਦੇ ਨੇ। ਹੁਣ ਇਹਨਾਂ ਨੂੰ ਸਮਝ ਲੱਗਦੇ ਕਿ ਇਸ ਕਰਕੇ ਮੈਂ ਤੁਹਾਨੂੰ ਯਕੀਨ ਦਵਾ ਕੇ ਚੱਲਾਂ ਕਿ ਆਉਣ ਵਾਲੇ ਸਮੇਂ 'ਚ ਤੁਹਾਡੇ ਬੱਚਿਆਂ ਦਾ ਜਿਹੜਾ ਭਵਿੱਖ ਵਾ ਸੁਨਹਿਰੀ ਹੋਏਗਾ, ਬੇਫਿਕਰ ਰਹੋ। ਧੰਨਵਾਦ। ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।